ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਹਿਮਾਚਲ 'ਚ ਡਿਵੈਲਪਮੈਂਟ ਹੁੰਦੀ ਜਾ ਰਹੀ, ਵਿਕਾਸ ਹੁੰਦਾ ਜਾ ਰਿਹਾ, ਹੁਣ ਤੁਸੀਂ ਦੇਖ ਲਓ ਕੀਰਤਪੁਰ ਸਾਹਿਬ ਤੋਂ ਮੰਡੀ ਰੋਡ ਹੈ, ਜਿਹੜੀ ਮਨਾਲੀ ਰੋਡ ਕਹਿ ਦਿੰਦੇ, ਇਹਦੇ ਤੇ ਕਿੰਨੇ ਟੋਲ ਪਲਾਜ਼ੇ ਲੱਗ ਚੁੱਕੇ। ਜਿੰਨੀ ਸੜਕ ਤੇ ਚੱਲ ਕੇ ਹਿਮਾਚਲ ਵਾਲਿਆਂ ਨੇ ਆਪਣੀ ਸੜਕ ਨੂੰ ਲੰਘਣਾ, ਉਨਾ ਹੀ ਪੰਜਾਬੀ ਭਰਾਵਾਂ ਨੇ। ਇੱਕ ਤਾਂ ਇਹ ਵਿਤਕਰਾ ਆ ਜਾਂਦਾ, ਫੰਡਾਮੈਂਟਲ ਰਾਈਟ ਆ। ਜੇ ਰੋਕ ਨਹੀਂ ਰੋਕਦੀ ਨਹੀਂ ਹਿਮਾਚਲ, ਇਹਨੂੰ ਬੰਦ ਨਹੀਂ ਕਰਦੀ, ਤਾਂ ਜਿਹੜਾ ਪੰਜਾਬ ਸਰਕਾਰ ਹੈ ਰੈਸੀਪ੍ਰੋਕਲ ਟੈਕਸ ਹੈ ਜਿਹੜਾ, ਉਹਦੇ ਬਦਲ 'ਚ ਟੈਕਸ ਲਾਇਆ ਜਾ। ਪਰ ਪੰਜਾਬ ਸਰਕਾਰ ਵੀ ਉਸ ਮਤੇ ਦੇ ਕਹਿ ਲਓ ਵੀ ਉਹਨੂੰ ਬੰਦ ਬਸਤੇ ਦੇ ਵਿੱਚ ਪਾ ਕੇ ਉਹ ਬੈਠੀ ਹੋਈ। ਤਾਂ ਸਾਰੀਆਂ ਸਹੂਲਤਾਂ ਹਿਮਾਚਲ ਨੂੰ, ਜੇ ਸੜਕਾਂ 'ਚ ਦੇਖੋ ਤਾਂ ਹਿਮਾਚਲ ਨੂੰ, ਪੰਜਾਬ 'ਚ ਹੜ੍ਹ ਆਉਂਦੇ ਕੋਈ ਨਹੀਂ ਪੁੱਛਦਾ, ਕੋਈ ਸੈਂਟਰਲ ਗ੍ਰਾਂਟ ਨਹੀਂ ਹੈ। ਕਿ ਹਿਮਾਚਲ ਸਰਕਾਰ ਜਿਹੜਾ ਗੈਰ ਵਾਜਬ ਟੈਕਸ ਹੈ, ਗੁੰਡਾ ਟੈਕਸ ਹੈ, ਉਹ ਬੰਦ ਕਰੇ।
ਹਰ ਰੋਜ਼ ਆਣਾ ਜਾਣਾ ਹੁੰਦਾ ਹੈ, ਉਹਨਾਂ ਨੂੰ ਤਾਂ ਫਿਰ ਰੋਜ਼ ਟੈਕਸ ਦੇਣਾ ਪੈਂਦਾ, ਰੋਜ਼ ਉਹਨਾਂ ਦੀ ਐਂਟਰੀ ਟੈਕਸ ਦੇਣਾ ਪੈਂਦਾ। ਇਹ ਵੀ ਤਾਂ ਉਹ ਲੋਕਾਂ ਨਾਲ ਧੱਕਾ ਹੀ ਹੋ ਰਿਹਾ।
ਇਹਨਾਂ ਦੀ ਇੱਛਾ ਸ਼ਕਤੀ ਨਹੀਂ ਹੈ। ਹਿਮਾਚਲ ਆਪਣੀ ਸਟੇਟ ਲਈ ਵਫਾਦਾਰ ਹੈ, ਸਾਡਾ ਕੋਈ ਪੁੱਛਣ ਵਾਲਾ ਨਹੀਂ। ਨਸ਼ਿਆਂ ਲਈ ਸਾਨੂੰ ਬਦਨਾਮ ਕੀਤਾ ਜਾਂਦਾ। ਦੇਖੋ ਹਿਮਾਚਲ 'ਚ ਜਿਹੜੀਆਂ ਜਿੱਥੇ ਟੂਰਿਜ਼ਮ ਦੇ ਹੱਬ ਹੈ, ਉੱਥੇ ਕਿੰਨੇ ਨਸ਼ੇ ਵਿਕਦੇ, ਬੰਬੇ 'ਚ ਕਿੰਨੇ ਨਸ਼ੇ ਵਿਕਦੇ। ਬੀਜੇਪੀ ਦੇ ਮੁੱਖ ਮੰਤਰੀ ਨੇ ਕਹਿ ਦਿੱਤਾ ਕਿ ਇੱਥੇ ਹਿੰਦੀ ਨਹੀਂ ਲਾਗੂ ਹੋਊ। ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈ, ਪਰ ਇੱਥੇ ਪੰਜਾਬੀ ਕਿਉਂ ਚੁੱਭਦੀ ਲੋਕਾਂ ਨੂੰ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਅੱਜ ਜ਼ਿਲ੍ਹਾ ਰੂਪਨਗਰ ਦੇ ਸੀਨੀਅਰ ਕਾਂਗਰਸੀ ਆਗੂ ਅਤੇ ਐਡਵੋਕੇਟ ਪਰਮਜੀਤ ਸਿੰਘ ਪੰਮਾ ਹਾਜ਼ਰ ਨੇ, ਜਿਨ੍ਹਾਂ ਵੱਲੋਂ ਇਲਾਕੇ ਦੀਆਂ ਪ੍ਰਮੁੱਖ ਮੰਗਾਂ ਨੂੰ ਉਜਾਗਰ ਕੀਤਾ ਜਾ ਰਿਹਾ। ਇਲਾਕੇ ਦੀਆਂ ਭਾਵੇਂ ਸਮੱਸਿਆਵਾਂ ਦੀ ਗੱਲ ਕੀਤੀ ਜਾਵੇ, ਵੱਡੀ ਸਮੱਸਿਆ ਸੀਗੀ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਇਹ ਸਮੱਸਿਆ ਸੀਗੀ ਕਿ ਜਿਹੜੇ ਵੀ ਲੋਕ ਹਿਮਾਚਲ ਦੇ ਵਿੱਚ ਜਾਂਦੇ ਸੀ ਉਹਨਾਂ ਨੂੰ ਐਂਟਰੀ ਟੈਕਸ ਜਿਹੜਾ ਏ ਉਹ ਦੇਣਾ ਪੈਂਦਾ ਹਿਮਾਚਲ ਦੇ ਵਿੱਚ ਜਾਣ ਦਾ। ਇਹਨਾਂ ਵੱਲੋਂ ਬੀਤੇ ਦਿਨੀ ਇੱਕ ਇਲਾਕਾ ਬਚਾਓ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ। ਅੱਜ ਉਸ ਕਮੇਟੀ ਵੱਲੋਂ ਨੰਗਲ ਦੇ ਨਜ਼ਦੀਕੀ ਪਿੰਡ ਮਹਿਤਪੁਰ ਵਿਖੇ, ਜੋ ਹਿਮਾਚਲ ਦਾ ਸਰਹੱਦੀ ਪਿੰਡ ਹੈ, ਉੱਥੇ ਧਰਨਾ ਦਿੱਤਾ ਗਿਆ ਹੈ।
ਸਾਡੇ ਨਾਲ ਐਡਵੋਕੇਟ ਪਰਮਜੀਤ ਪੰਮਾ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਪੰਮਾ ਜੀ, ਕੀ ਲੱਗਦਾ ਜੋ ਐਂਟਰੀ ਟੈਕਸ ਜਿਹੜਾ ਹਿਮਾਚਲ ਸਰਕਾਰ ਵੱਲੋਂ ਇਹ ਲਾਇਆ ਗਿਆ ਹੈ, ਇਹਦੇ ਤੇ ਜਿਹੜੇ ਹਿਮਾਚਲ ਦੇ ਕੋਈ ਵਹੀਕਲ ਉੱਥੇ ਇੰਟਰ ਹੁੰਦੇ ਆ ਉਹਨਾਂ ਤੋਂ ਪੈਸੇ ਨਹੀਂ ਲਏ ਜਾਂਦੇ, ਜਿਹੜੇ ਬਾਹਰਲੇ ਸੂਬੇ ਦੇ ਲੋਕ ਹੈਗੇ ਆ ਉਹਨਾਂ ਤੋਂ ਪੈਸੇ ਲਏ ਜਾਂਦੇ ਆ, ਕੀ ਲੱਗਦਾ ਹੈ ਕਿਸ ਕਾਨੂੰਨ ਦੇ ਅਧੀਨ ਇਹ ਆਂਦਾ ਹੈ ਜਾਂ ਨਹੀਂ ਆਂਦਾ?
ਸਭ ਤੋਂ ਪਹਿਲਾਂ ਤੁਹਾਡੇ D five channel ਦਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਮੁੱਦੇ ਚੱਕਦੇ ਹਾਂ, ਉਹ ਚੱਕੇ ਇੱਥੇ ਹੀ ਰਹਿ ਜਾਂਦੇ, ਜੇ ਤੁਹਾਡੇ ਵਰਗੇ ਭਰਾ ਇਹਨੂੰ ਸਮਾਜ ਤੱਕ ਨਾ ਲੈ ਕੇ ਜਾ ਸਕਣ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ। ਇਹ ਜਿਹੜਾ ਟੈਕਸ ਦੀ ਗੱਲ ਕਰਦੇ, ਇਹ ਟੋਲ ਪਲਾਜ਼ਾ ਇਹਨਾਂ ਨੇ ਲਾਇਆ ਗਿਆ। ਜਿਹੜਾ ਟੋਲ ਪਲਾਜ਼ਾ ਹੈ ਉਹ ਗੈਰ ਕਾਨੂੰਨੀ ਹੈ। ਉਹ ਗੈਰ ਕਾਨੂੰਨੀ ਇਸ ਲਈ ਹੈ ਕਿ ਜਦੋਂ ਸਰਕਾਰਾਂ ਰਾਸ਼ਟਰੀ ਮਾਰਗ ਬਣਦਾ, ਨੈਸ਼ਨਲ ਹਾਈਵੇ ਬਣਦਾ, ਉਹਨੂੰ National Highway Authority of India ਉਹਦਾ ਨਿਰਮਾਣ ਕਰਦੀ ਤੇ ਉਹਦੇ ਬਦਲੇ ਦੇ ਵਿੱਚ ਨੈਸ਼ਨਲ ਹਾਈਵੇ ਦੇ ਅਲੱਗ-ਅਲੱਗ ਟੋਲ ਪਲਾਜ਼ੇ ਹਰ ਸਟੇਟ ਦੇ ਵਿੱਚ ਹੈ, ਕਿਸੇ ਇੱਕ ਸਟੇਟ 'ਚ ਨਹੀਂ ਹੈ। ਸਾਡੇ ਹਿਮਾਚਲ ਦੇ ਭਰਾ ਪਹਿਲਾਂ ਕਹਿੰਦੇ ਸੀ ਕਿ ਦੇਖੋ ਸਾਡਾ ਇੱਕ ਹੀ ਟੈਕਸ ਹੈ, ਬਈ ਆਪਾਂ ਤਾਂ ਇੱਕ ਟੈਕਸ ਲੈਂਦੇ, ਤੁਸੀਂ ਸਾਰੀ ਸਟੇਟ ਦੇ ਵਿੱਚ ਘੁੰਮੋ। ਤੇ ਕਿਤੇ ਨਾ ਕਿਤੇ ਵਾਜਬ ਵੀ ਹੋ ਜਾਂਦਾ ਸੀ ਵੀ ਚਲੋ ਯਾਰ ਆਪਾਂ ਪੰਜ ਟੋਲ ਪਲਾਜ਼ੇ ਦੇਣੇ, ਇੱਕ ਲੈ ਰਹੇ ਤਾਂ ਕੋਈ ਮਾੜੀ ਗੱਲ ਨਹੀਂ ਹੈ। ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਹਿਮਾਚਲ 'ਚ ਡਿਵੈਲਪਮੈਂਟ ਹੁੰਦੀ ਜਾ ਰਹੀ, ਵਿਕਾਸ ਹੁੰਦਾ ਜਾ ਰਿਹਾ, ਹੁਣ ਤੁਸੀਂ ਦੇਖ ਲਓ ਕੀਰਤਪੁਰ ਸਾਹਿਬ ਤੋਂ ਮੰਡੀ ਰੋਡ ਹੈ ਜਿਹੜੀ ਮਨਾਲੀ ਰੋਡ ਕਹਿ ਦਿੰਦੇ, ਇਹਦੇ ਤੇ ਕਿੰਨੇ ਟੋਲ ਪਲਾਜ਼ੇ ਲੱਗ ਚੁੱਕੇ। ਕੀ ਪਹਿਲਾਂ ਜੇ ਤੁਸੀਂ ਕੀਰਤਪੁਰ ਸਾਹਿਬ ਤੋਂ ਐਂਟਰ ਕਰੋ, ਪਹਿਲਾਂ ਉੱਥੇ ਟੋਲ ਪਲਾਜ਼ਾ ਹਿਮਾਚਲ ਸਰਕਾਰ ਦਾ, ਉਸ ਤੋਂ ਬਾਅਦ National Highway Authority of India ਦੇ, ਉਸ ਤੋਂ ਬਾਅਦ ਜੇ ਤੁਸੀਂ ਮਨਾਲੀ ਜਾਣਾ ਤਾਂ ਉੱਥੇ ਗ੍ਰੀਨ ਟੈਕਸ ਹੈ। ਕਹਿਣ ਦਾ ਮਤਲਬ ਇਹ ਹੈ ਕਿ ਪੰਜ ਪੰਜ ਛੇ ਛੇ ਆਰਗੇਨਾਈਜੇਸ਼ਨ ਹਿਮਾਚਲ ਸਰਕਾਰ ਅਲੱਗ ਲੈ ਰਹੀ, ਮਿਊਨਸੀਪਲ ਕਾਰਪੋਰੇਸ਼ਨ ਅਲੱਗ ਲੈ ਰਹੀ ਤੇ ਨੈਸ਼ਨਲ ਹਾਈਵੇ ਅਲੱਗ ਲੈ ਰਿਹਾ। ਸਾਡਾ ਵਿਰੋਧ ਹਿਮਾਚਲ ਦੇ ਭਰਾਵਾਂ ਨਾਲ ਨਹੀਂ ਹੈ, ਸਾਡੀ ਮੰਗ ਹੈ ਇਸ ਤਰ੍ਹਾਂ ਦਾ ਭਾਰਤ ਦੇਸ਼ ਦੇ ਵਿੱਚ ਕਿਹੜਾ ਸੂਬਾ ਹੈ ਜਿਹੜਾ ਸੂਬਾ ਆਪਣੇ ਨਾਗਰਿਕਾਂ ਨੂੰ ਛੁੱਟ ਦੇ ਰਿਹਾ, ਉਹਨੂੰ ਕਹਿ ਲਿਆ ਵੀ ਰਿਬੇਟ ਦੇ ਰਿਹਾ। ਇਸ ਤਰ੍ਹਾਂ ਦਾ ਦੇਸ਼ ਦੇ ਨਾਗਰਿਕ ਇੱਕ ਹੈ, ਜਿੰਨੀ ਸੜਕ ਤੇ ਚੱਲ ਕੇ ਹਿਮਾਚਲ ਵਾਲਿਆਂ ਨੇ ਆਪਣੀ ਸੜਕ ਨੂੰ ਲੰਘਣਾ ਹੈ, ਉਨਾ ਹੀ ਪੰਜਾਬੀ ਭਰਾਵਾਂ ਨੇ। ਇੱਕ ਤਾਂ ਇਹ ਵਿਤਕਰਾ ਆ ਜਾਂਦਾ, ਫੰਡਾਮੈਂਟਲ ਰਾਈਟ ਆ, ਰਾਈਟ ਆਪਾਂ ਕਿਤੇ ਵੀ ਆਪਾਂ ਸਫ਼ਰ ਕਰ ਸਕਦੇ, ਸਾਨੂੰ ਕੋਈ ਰੋਕ ਨਹੀਂ ਸਕਦਾ। ਪਾਰਸ਼ੈਲਿਟੀ ਹੈ ਕਿ ਹਿਮਾਚਲ ਤੋਂ ਨਹੀਂ ਲੈਣਾ, ਠੀਕ ਹੈ। ਦੂਜੀ ਗੱਲ, ਜਦੋਂ ਨੈਸ਼ਨਲ ਹਾਈਵੇ ਬਣ ਗਈ ਤਾਂ ਤੁਹਾਡਾ ਰੋਲ ਨਹੀਂ ਰਹਿ ਜਾਂਦਾ ਕਿ ਤੁਸੀਂ ਲੈਣਾ, ਜਾਂ ਭਾਰਤ ਦੀ ਕੋਈ ਸਟੇਟ ਇਸ ਤਰ੍ਹਾਂ ਦਾ ਟੈਕਸ ਲੈਂਦੀ ਹੋਵੇ ਤਾਂ ਵੀ ਚਲੋ ਮੰਨ ਲੈਂਦੇ ਕਿ ਕਨਸਟੀਟਿਊਸ਼ਨ 'ਚ ਹੈਗਾ। ਅਸੀਂ ਨੌ ਜੂਨ ਨੂੰ, ਮੈਂ ਮਿਊਨਸੀਪਲ ਕੌਂਸਲਰ ਵੀ ਹਾਂ, ਮਿਊਨਸੀਪਲ ਕੌਂਸਲ ਨੰਗਲ ਨੇ ਮਤਾ ਪਾਸ ਕੀਤਾ ਸੀ। ਉਸ ਮਤੇ 'ਚ ਕਿਹਾ ਗਿਆ ਸੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜਾ ਟੈਕਸ ਹੈ ਜਾਂ ਤਾਂ ਹਿਮਾਚਲ ਨਾਲ ਗੱਲ ਕਰਕੇ ਹਿਮਾਚਲ ਤੋਂ ਰੁਕਵਾਓ, ਜੇ ਰੋਕ ਨਹੀਂ ਰੋਕਦੀ ਨਹੀਂ ਹੈ ਹਿਮਾਚਲ, ਇਹਨੂੰ ਬੰਦ ਨਹੀਂ ਕਰਦੀ, ਤਾਂ ਜਿਹੜਾ ਪੰਜਾਬ ਸਰਕਾਰ ਹੈ ਰੈਸੀਪ੍ਰੋਕਲ ਟੈਕਸ ਹੈ ਜਿਹੜਾ ਉਹਦੇ ਬਦਲ 'ਚ ਟੈਕਸ ਲਾਇਆ ਜਾ, ਤੁਸੀਂ ਲਾਓ। ਪਰ ਪੰਜਾਬ ਸਰਕਾਰ ਵੀ ਉਸ ਮਤੇ ਦੇ ਕਹਿ ਲਓ ਵੀ ਉਹਨੂੰ ਬੰਦ ਬਸਤੇ ਦੇ ਵਿੱਚ ਪਾ ਕੇ ਉਹ ਬੈਠੀ ਹੋਈ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਪਹਿਲਾ ਮਹੀਨਾ ਚਿੱਠੀ ਲਿਖੀ ਸੀ, ਉਹਦੇ ਵਿੱਚ ਵੀ ਹਜੇ ਸਾਡੇ ਤੇ ਮੈਨੂੰ ਲੱਗਦਾ ਕੋਈ ਕਾਰਵਾਈ ਨਹੀਂ ਹੋਈ। ਸਾਡਾ ਹਿਮਾਚਲ ਦੇ ਭਰਾਵਾਂ ਨਾਲ ਮੈਂ ਫੇਰ ਕਹਿਣਾ ਦੁਸ਼ਮਣੀ ਨਹੀਂ ਹੈ, ਪਰ ਆਪਾਂ ਕਹਿੰਦੇ ਕਿ ਜੇ ਉਹ ਟੈਕਸ ਮਾਫ ਨਹੀਂ ਕਰਦੇ ਤਾਂ ਬਰਾਬਰ ਦਾ ਟੈਕਸ ਨੰਗਲ ਤਾਂ ਅਸੀਂ ਲਾ ਦਿੱਤਾ, ਅਨੰਦਪੁਰ ਸਾਹਿਬ ਲਾਇਆ ਜਾਵੇ, ਕੀਰਤਪੁਰ ਸਾਹਿਬ ਲਾਇਆ ਜਾਵੇ, ਹਿਮਾਚਲ ਚ ਲਾਇਆ, ਸੌਰੀ ਪਠਾਨਕੋਟ ਲਾਇਆ ਜਾਵੇ, ਗੁਰਦਾਸਪੁਰ ਲਾਇਆ ਜਾਵੇ, ਮੋਹਾਲੀ ਜ਼ਿਲ੍ਹੇ ਚ ਲਾਇਆ ਜਾਵੇ, ਚੰਡੀਗੜ੍ਹ ਤੋਂ ਵੀ ਲਾਇਆ ਜਾਵੇ, ਤਾਂ ਉਹਨਾਂ ਨੂੰ ਪਤਾ ਲੱਗੂ ਹਿਮਾਚਲ ਵਾਲਿਆਂ ਨੂੰ। ਇੱਥੇ ਯਾਰ ਇੰਡਸਟਰੀ ਦੇ ਵਿੱਚ ਦੇਖੋ ਤਾਂ ਸਾਰੀਆਂ ਸਹੂਲਤਾਂ ਹਿਮਾਚਲ ਨੂੰ, ਜੇ ਸੜਕਾਂ 'ਚ ਦੇਖੋ ਤਾਂ ਹਿਮਾਚਲ ਨੂੰ। ਪੰਜਾਬ 'ਚ ਹੜ੍ਹ ਆਉਂਦੇ ਕੋਈ ਨਹੀਂ ਪੁੱਛਦਾ, ਕੋਈ ਸੈਂਟਰਲ ਗ੍ਰਾਂਟ ਨਹੀਂ ਹੈ ਉੱਥੇ। ਸਾਡੇ ਭਰਾ, ਪਰ ਅਸੀਂ ਵੀ ਤਾਂ ਉਹਨਾਂ ਦੇ ਭਰਾ ਹੈ, ਜੇ ਸਾਡੇ ਉਹ ਭਰਾ ਤਾਂ ਉਹਨਾਂ ਦੇ ਭਰਾ ਅਸੀਂ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜੇ ਪੰਜਾਬ ਸਰਕਾਰ ਆਪਣੇ ਬਾਰਡਰਾਂ 'ਤੇ ਟੈਕਸ ਲਾ ਦੇਵੇ ਜਾਂ ਹਰਿਆਣੇ ਵਾਲੇ ਆਪਣੇ 'ਤੇ ਲਾ ਦੇਣ, ਮੈਂ ਕਹਿੰਦਾ ਖਾਸ ਕਰਕੇ ਪੰਜਾਬ ਸਰਕਾਰ, ਕਿਉਂਕਿ ਸਾਡੀ ਸੀਮਾ ਜ਼ਿਆਦਾ ਲੱਗਦੀ, ਤਾਂ ਸੌ ਕਰੋੜ ਰੁਪਏ ਦਾ ਰੈਵਨਿਊ ਸਾਲਾਨਾ ਹੋਏਗਾ। ਤੇ ਹਿਮਾਚਲ ਵਾਲਿਆਂ ਨੂੰ ਜਦ ਆਪਣੀ ਪਰਚੀ ਕੱਟ ਹੋਣੀ, ਫਿਰ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਣਾ ਕਿ ਇਹ ਜਿਹੜਾ ਟੈਕਸ ਹੈ ਲੱਗਣਾ ਨਹੀਂ ਚਾਹੀਦਾ। ਤੇ ਮੇਰੀ ਇਹ ਹੈ ਕਿ ਪੰਜ ਅੱਜ ਅਸੀਂ ਧਰਨਾ ਦਿੱਤਾ ਸੀ, ਅਸੀਂ ਜਾਮ ਵੀ ਰੱਖਿਆ, ਲੋਕਾਂ ਨੂੰ ਬਹੁਤਾ ਤੰਗ ਨਹੀਂ ਕੀਤਾ, ਇੰਨਾ ਕੁ ਜਾਮ ਲਾਇਆ ਕਿ ਸਰਕਾਰਾਂ ਵੀ ਹਿੱਲਣ ਤੇ ਸਾਡੇ ਆਮ ਲੋਕ ਤੰਗ ਵੀ ਨਾ ਹੋਣ। ਅਸੀਂ ਉੱਥੇ ਜਾਮ ਲਾਇਆ ਤੇ ਅਸੀਂ ਮੰਗ ਕੀਤੀ ਕਿ ਹਿਮਾਚਲ ਸਰਕਾਰ ਜਿਹੜਾ ਗੈਰ ਵਾਜਬ ਟੈਕਸ ਹੈ, ਗੁੰਡਾ ਟੈਕਸ ਹੈ, ਉਹ ਬੰਦ ਕਰੇ। ਜਿਹੜਾ ਟੋਲਾਂ ਤੇ ਲੈਂਦੇ ਆ, ਇੱਕ ਟੂਰਿਜ਼ਮ ਦੇ ਤੌਰ ਤੇ ਅਸੀਂ ਉਹਨਾਂ ਨੂੰ ਪੈਸੇ ਕਮਾ ਕੇ ਆਉਂਦੇ, ਇੱਕ ਸਾਡੀਆਂ ਜੇਬਾਂ ਵੱਢਦੇ, ਤੇ ਉਹ ਬੰਦ ਕਰੇ। ਜੇ ਨਹੀਂ ਹੈ ਤਾਂ ਪੰਜਾਬ ਸਰਕਾਰ ਜਿਹੜਾ ਅਸੀਂ ਮਤਾ ਪਾਇਆ ਸੀ ਕੀਤਾ ਸੀ ਉਹਨੂੰ ਲਾਗੂ ਕਰਕੇ ਪੰਜਾਬ ਦੇ ਵਿੱਚ ਇੱਕ ਉਦਾਹਰਨ ਸੈੱਟ ਕਰੇ।
ਪੰਮਾ ਜੀ, ਕਿ ਜੇ ਵੈਸੇ ਆਪਾਂ ਗੱਲ ਕਰੀਏ, ਖਾਸ ਕਰਕੇ ਨੰਗਲ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਕੀਰਤਪੁਰ ਸਾਹਿਬ ਹੋ ਗਿਆ, ਜਾਂ ਭਾਵੇਂ ਪਠਾਨਕੋਟ ਦਾ ਏਰੀਆ ਹੈ, ਜਿਹੜੇ ਜਿਹੜੇ ਪੰਜਾਬ ਦੇ ਏਰੀਏ ਹਿਮਾਚਲ ਦੇ ਨਾਲ ਲੱਗਦੇ ਨੇ, ਖਾਸ ਕਰਕੇ ਜਿਵੇਂ ਬਿਲਕੁਲ ਨੰਗਲ ਦੇ ਨੰਗਲ ਦਾ ਜਿਹੜਾ ਸਿਰਫ ਆਪਾਂ ਕਹਿ ਲਈਏ ਬਾਰਡਰ ਹੈਗਾ ਨੰਗਲ ਵੀ, ਕੀਰਤਪੁਰ ਸਾਹਿਬ ਵੀ ਬਾਰਡਰ, ਅਨੰਦਪੁਰ ਸਾਹਿਬ ਵੀ, ਇਹਨਾਂ ਦੀਆਂ ਆਪਸ ਦੇ ਵਿੱਚ ਲੋਕਾਂ ਦੀਆਂ ਰਿਸ਼ਤੇਦਾਰੀਆਂ ਏ। ਲੱਗਦਾ ਨਹੀਂ ਕਿ ਵੀ ਜਿਹੜੇ ਕਿਸੇ ਨੇ ਜਾਂ ਫਿਰ ਕੋਈ ਕੰਮ ਕਰਦਾ ਹਿਮਾਚਲ ਦੇ ਵਿੱਚ, ਉਹਨਾਂ ਦਾ ਹਰ ਰੋਜ਼ ਆਣਾ ਜਾਣਾ ਹੁੰਦਾ ਏ, ਉਹਨਾਂ ਨੂੰ ਤਾਂ ਫਿਰ ਰੋਜ਼ ਟੈਕਸ ਦੇਣਾ ਪੈਂਦਾ, ਰੋਜ਼ ਉਹਨਾਂ ਦੀ ਐਂਟਰੀ ਟੈਕਸ ਦੇਣਾ ਪੈਂਦਾ, ਇਹ ਵੀ ਤਾਂ ਉਹ ਲੋਕਾਂ ਨਾਲ ਧੱਕਾ ਹੀ ਹੋ ਰਿਹਾ।
ਦੇਖੋ, ਰਿਸ਼ਤੇਦਾਰੀਆਂ ਨਾਲੋਂ ਵੀ ਉੱਪਰ ਗੱਲ ਕੀ ਹੈ, ਮਾਤਾ ਨੈਣਾ ਦੇਵੀ ਜੀ ਦਾ ਜਿਹੜਾ ਸਥਾਨ ਹੈ ਹਿਮਾਚਲ 'ਚ, ਅਸੀਂ ਪੰਜਾਬ 'ਚੋਂ ਜਾਣਾ ਜਾਣਾ ਤਾਂ ਟੋਲ, ਗੁਰੂ ਕਾ ਲਾਹੌਰ ਹੈ, ਮਾਤਾ ਚਿੰਤਪੁਰਨੀ ਹੈ, ਜਵਾਲਾ ਜੀ ਹੈ, ਇਹ ਮਾਤਾ ਬਗਲਾ ਮੁਖੀ ਹੈ, ਮਾਤਾ ਕਾਂਗੜਾ ਦੇਵੀ ਹੈ, ਇਹ ਸਾਰੇ ਹੀ ਧਾਰਮਿਕ ਸਥਾਨ ਹੈ, ਬਾਬਾ ਬਾਲਕ ਨਾਥ ਜੀ ਹੈ। ਅਸੀਂ ਜਾਂਦੇ ਸਾਡੇ ਤੇ ਟੈਕਸ ਲਿਆ ਜਾਂਦਾ। ਇਹ ਤੋਂ ਵੀ ਵੱਡੀ ਗੱਲ ਹੈ, ਸਾਡਾ ਵਪਾਰ ਸਾਂਝਾ, ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ। ਅਸੀਂ ਪੰਜਾਹ ਮੀਟਰ ਜਾਣਾ, ਇੱਕ ਸੌ ਦਸ ਰੁਪਈਆ ਦੇ ਕੇ ਜਾਈਏ। ਇਸ ਕੱਲਾ ਪੰਜਾਬ ਨੂੰ ਨੁਕਸਾਨ ਨਹੀਂ ਹੈ, ਜਿਹੜੀ ਬਾਰਡਰ ਤੇ ਜਿਹੜੇ ਹਿਮਾਚਲ ਦੇ ਸ਼ਹਿਰ ਹੈ, ਜੇ ਉਹ ਟੈਕਸ ਮਾਫ ਹੋਵੇ ਤਾਂ ਸਾਡਾ ਬਿਜ਼ਨਸ ਵਧੇ, ਸਾਡੇ ਲੋਕ ਉੱਥੋਂ, ਆਪਾਂ ਜੇ ਕਿਤੇ ਪੰਜ ਕਿਲੋਮੀਟਰ ਆਪਣੇ ਸ਼ਹਿਰ ਚੀਜ਼ ਖਰੀਦ ਕੇ ਲੈਣੀ, ਜੇ ਸਾਨੂੰ ਦਸ ਮੀਟਰ ਤੇ ਚੀਜ਼ ਮਿਲ ਰਹੀ, ਆਪਾਂ ਉੱਥੋਂ ਖਰੀਦੀਏ ਜਾ ਕੇ। ਕਾਰਨ ਕੀ ਆ? ਸਾਡੀਆਂ ਸਰਕਾਰਾਂ ਕੋਈ ਵੀ ਆ, ਪੁਰਾਣੀਆਂ ਵੀ ਆ, ਸਾਡੀ ਪਾਰਟੀਆਂ ਦੀ ਵੀ ਆ, ਇਹਨਾਂ ਦੀ ਇੱਛਾ ਸ਼ਕਤੀ ਨਹੀਂ ਹੈ। ਹਿਮਾਚਲ ਆਪਣੀ ਸਟੇਟ ਲਈ ਵਫਾਦਾਰ ਹੈ, ਸਾਡਾ ਕੋਈ ਪੁੱਛਣ ਵਾਲਾ ਨਹੀਂ। ਨੌ ਜੂਨ ਤੋਂ ਲੈ ਕੇ ਅੱਜ ਤੱਕ ਪੰਜਾਬ ਸਰਕਾਰ ਨੇ ਸਾਡਾ ਪਾਸ ਕੀਤਾ ਹੋਇਆ ਮਤਾ ਨਹੀਂ ਲਾਇਆ।
ਹੈ ਹੀ ਨਹੀਂ ਕਿਸੇ ਨੂੰ ਧਿਆਨ।
ਪੰਮਾ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਕਹਿੰਦੇ ਮਤਾ ਤਾਂ ਪਾਤਾ, ਗੱਲ ਚੱਲਦੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਆ। ਪੰਜਾਬ ਦੇ ਪੰਜਾਬ ਦੇ ਵਿੱਚ ਤਾਂ ਇਹ ਹਾਲਾਤ ਹੈਗੇ ਆ ਕਿ ਬਾਹਰੋਂ ਕੋਈ ਵੀ ਆ ਜਾਵੇ, ਇੱਥੇ ਆ ਕੇ ਉਹ ਨੌਕਰੀ ਵੀ ਕਰ ਸਕਦਾ, ਉਹ ਜ਼ਮੀਨ ਵੀ ਖਰੀਦ ਸਕਦਾ। ਜੇ ਅਸੀਂ ਜਾ ਕੇ ਸਾਡਾ, ਜਦ ਕਿ ਸਾਡੇ ਘਰਾਂ ਤੋਂ ਆਪਾਂ ਕਹਿ ਲਈਏ ਤਾਂ ਅੱਧਾ ਕਿਲੋਮੀਟਰ ਤੇ ਹਿਮਾਚਲ ਲੱਗਦਾ, ਅਸੀਂ ਹਿਮਾਚਲ ਦੇ ਵਿੱਚ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ, ਪਰ ਉਹ ਲੋਕ ਕੋਈ ਕੋਈ ਵੀ ਆ ਕੇ ਪੰਜਾਬ ਦੇ ਵਿੱਚ ਖਰੀਦ ਸਕਦਾ। ਇਹ ਵੀ ਤਾਂ ਲੱਗਦਾ ਵਿਤਕਰਾ ਹੋ ਰਿਹਾ ਪੰਜਾਬ ਦੇ ਲੋਕਾਂ ਨਾਲ।
ਇੱਕ ਦੇਖੋ, ਤਿੰਨ ਸੌ ਸੱਤਰ ਧਾਰਾ ਜੰਮੂ ਕਸ਼ਮੀਰ 'ਚ ਤੋੜੀ ਗਈ, ਉੱਥੇ ਕੀ ਕਹਿੰਦੇ ਸਾਰਾ ਭਾਰਤ ਸਾਡਾ ਦੇਸ਼, ਅਸੀਂ ਵੀ ਕਿ ਅਸੀਂ ਖੁਸ਼ ਹਾਂ ਜੀ ਉੱਥੇ ਤੋੜਤੀ ਕਿਉਂਕਿ ਅਸੀਂ ਜ਼ਮੀਨ ਲੈ ਸਕਣਗੇ। ਠੀਕ ਹੈ, ਤੋੜਨੀ ਚਾਹੀਦੀ ਹੈ, ਪਰ ਹਿਮਾਚਲ 'ਚ ਕਿਉਂ ਮੁੱਦਾ ਨਹੀਂ ਉਠਾਇਆ ਜਾਂਦਾ ਕਿ ਉੱਥੇ ਵੀ ਜਿਹੜੀ ਦਫਾ ਹੈ ਉਹ ਤੋੜੀ ਜਾਵੇ? ਉਹ ਤੋੜ ਕੇ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈ ਉਹ ਤੋੜ ਕੇ ਅਸੀਂ ਵੀ ਐਗਰੀਕਲਚਰ ਲੈਂਡ ਲੈ ਸਕੀਏ। ਸਾਡਾ ਮੋਹਾਲੀ ਹੈ, ਸਾਡਾ ਖਰੜ ਹੈ, ਸਾਡਾ ਜਲੰਧਰ ਹੈ, ਸਾਡਾ ਨਿਊ ਚੰਡੀਗੜ੍ਹ ਹੈ। ਤੁਸੀਂ ਦੇਖੋ ਐਚ ਪੀ ਗੱਡੀਆਂ ਘੁੰਮ ਰਹੀਆਂ, ਉੱਥੇ ਦੇ ਲੋਕ ਵਾਸੀ ਬਣ ਗਏ। ਅਸੀਂ ਮਿਨੋਰਟੀ 'ਚ ਆਉਣਾ, ਕੋਈ ਯੂਪੀ ਤੋਂ ਆ ਕੇ ਆ ਗਿਆ। ਯਾਰ ਇੱਕ ਦੇਸ਼ ਹੈ, ਪਰ ਇੱਕ ਦੇਸ਼ 'ਚ ਹਿਮਾਚਲ ਵੀ ਤਾਂ ਇੱਕ ਦੇਸ਼ ਹੀ ਹੈ, ਉੱਥੇ ਅਸੀਂ ਕਿਉਂ ਨਹੀਂ ਜਾ ਸਕਦੇ? ਸਾਡੀਆਂ ਨੌਕਰੀਆਂ ਰਾਜਸਥਾਨ ਵਾਲੇ ਲੈ ਗਏ, ਸਾਡੀਆਂ ਨੌਕਰੀਆਂ ਹਰਿਆਣੇ ਵਾਲੇ ਲੈ ਗਏ, ਸਾਡੀਆਂ ਨੌਕਰੀਆਂ ਯੂਪੀ ਵਾਲੇ ਲੈ ਗਏ। ਪੰਜਾਬ ਪੁਲਿਸ ਮੰਨੀ ਜਾਂਦੀ ਸੀ, ਪੰਜਾਬੀ ਨਹੀਂ ਰਹੇ, ਪੰਜਾਬੀ ਨਹੀਂ ਰਹੇ। ਉੱਥੇ ਦੇ ਇੰਸਪੈਕਟਰ ਦੀਆਂ ਭਰਤੀਆਂ ਬਾਹਰ ਦੀਆਂ ਹੋ ਗਈਆਂ। ਯਾਰ ਤੁਸੀਂ ਸਟੇਟ ਨੂੰ ਲੈ ਕੇ ਕਿੱਥੇ ਚੱਲੇ ਹੋ? ਸਟੇਟ ਇਸ ਲਈ ਆ ਕਿ ਜਿਹੜੇ ਲੋਕ, ਆਪਾਂ ਤਾਂ ਬਹੁਤ ਛੋਟੇ ਪੱਧਰ ਦੇ ਆ, ਜਿਹੜੇ ਲੋਕ ਤੁਹਾਡੇ ਵਰਗੇ ਜਾਂ ਕੋਈ ਹੋਰ ਪੱਤਰਕਾਰ ਸਾਹਿਬਾਨ ਹੈ ਜਿਹੜੇ ਸਮਾਜ ਦੀ ਲੜਾਈ ਲੜਨਾ ਚਾਹੁੰਦੇ, ਉਹਨਾਂ ਨੂੰ ਹਰ ਕਿਸਮ ਦੀ ਸਰਕਾਰ ਹੈ, ਕਿਸੇ ਪਾਰਟੀ ਦੀ ਹੈ। ਜਿਹੜੇ ਲੀਡਰ ਸਾਡੇ ਵਰਗੇ ਲੀਡਰ ਨਹੀਂ ਕਿਹਾ ਜਾ ਸਕਦੇ, ਵਰਕਰ ਹੈ, ਜਿਹੜੇ ਵਰਕਰ ਉੱਠਣਾ ਚਾਹੁੰਦੇ, ਸਰਕਾਰਾਂ ਜਾਂ ਪਾਰਟੀਆਂ ਰਾਜਨੀਤਿਕ ਆਪਣਾ ਬਿਜ਼ਨਸ ਬਣ ਚੁੱਕਿਆ ਰਾਜਨੀਤੀ। ਕਾਰਨ ਕੀ ਹੈ? ਨਸ਼ਿਆਂ ਲਈ ਸਾਨੂੰ ਬਦਨਾਮ ਕੀਤਾ ਜਾਂਦਾ। ਦੇਖੋ ਹਿਮਾਚਲ 'ਚ ਜਿਹੜੀਆਂ ਜਿੱਥੇ ਟੂਰਿਜ਼ਮ ਦੇ ਹੱਬ ਹੈ, ਉੱਥੇ ਕਿੰਨੇ ਨਸ਼ੇ ਵਿਕਦੇ, ਬੰਬੇ 'ਚ ਕਿੰਨੇ ਨਸ਼ੇ ਵਿਕਦੇ। ਜੇ ਸਾਡਾ ਸਿੰਗਰ ਕੋਈ ਗਾਣਾ ਗਾ ਦੇਵੇ, ਸਾਡਾ ਗੀਤ ਗਾ ਦੇਵੇ, ਪੰਜਾਬੀ ਦੇ ਕਲਚਰ 'ਤੇ ਲਾਇਆ ਜਾਂਦਾ। ਜੇ ਇੱਕ ਇੱਥੇ ਗੈਂਗਸਟਰ ਵਾਲਾ ਗਾਣਾ ਆ ਜਾਵੇ ਤਾਂ ਤੁਹਾਨੂੰ ਬੜੀ ਤਕਲੀਫ ਹੁੰਦੀ ਸਾਰਿਆਂ ਨੂੰ। ਪਰ ਬੰਬੇ ਦੀ ਫਿਲਮ ਇੰਡਸਟਰੀ 'ਚ ਦਾ ਦੌੜਦਾ ਸਾਡਾ ਕਲਚਰ ਅਫਗਾਨੀਆਂ ਨਾਲ ਲੜਨ ਦਾ ਹੈ, ਸਾਡਾ ਕਲਚਰ ਜਿਹੜਾ ਮੁਗਲਾਂ ਨਾਲ ਲੜਨ ਦਾ ਹੈ, ਮੁਸਲਮਾਨਾਂ ਨਾਲ ਲੜਨ ਦਾ ਹੈ। ਸਾਡਾ ਕਲਚਰ ਸਾਨੂੰ ਨਿਪੁੰਸਕ ਬਣਾਇਆ ਜਾ ਰਿਹਾ। ਉਹ ਕਿਉਂ? ਕਿ ਕਲਚਰ ਵੀ ਖਤਮ ਕਰ ਦਿਓ। ਸਾਡਾ ਇੱਥੇ ਜਿਹੜਾ ਜਿਹੜਾ ਸਾਡਾ ਡੈਮੋਗ੍ਰਾਫੀ ਹੈ, ਜੀਓਗ੍ਰਾਫੀ ਹੈ, ਉਹ ਵੀ ਖਤਮ ਕਰ ਦਿਓ। ਤੁਹਾਨੂੰ ਪਤਾ ਹੀ ਨਾ ਲੱਗੇ ਕਿ ਤੁਸੀਂ ਹੈ ਕੌਣ ਹੈ, ਤੁਹਾਡਾ ਵੰਸ਼ ਕੀ ਹੈ। ਲੋਕ ਆਪਣੇ ਵੰਸ਼ ਨੂੰ ਯਾਦ ਰੱਖਦੇ। ਮਰਾਠਾ ਹੈ, ਮਹਾਰਾਸ਼ਟਰ ਹੈ, ਸਾਰੀਆਂ ਪਾਰਟੀਆਂ ਨੇ, ਨਾਲੇ ਹਿੰਦੂ ਸ਼ਿਵ ਸੈਨਾ, ਆਪਾਂ ਹਿੰਦੂ ਇੱਕ ਕਹਿ ਲਿਓ ਵੀ ਹਿੰਦੂਤਵ ਨੂੰ ਸਭ ਤੋਂ ਜ਼ਿਆਦਾ ਅਪਣਾਉਣ ਵਾਲੀ ਜਿਹੜੀ ਫੋਰਸ ਹੈ, ਜਿਹੜੀ ਜਿਹੜੀ ਰਾਜਨੀਤਿਕ ਧਿਰ ਹੈ, ਐਮ ਐਨ ਐਸ ਹੈ, ਉਹਨਾਂ ਨੇ ਕਹਿ ਦਿੱਤਾ, ਬੀਜੇਪੀ ਦੇ ਮੁੱਖ ਮੰਤਰੀ ਨੇ ਕਹਿ ਦਿੱਤਾ ਕਿ ਇੱਥੇ ਹਿੰਦੀ ਨਹੀਂ ਲਾਗੂ ਹੋਊ। ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈ, ਪਰ ਇੱਥੇ ਪੰਜਾਬੀ ਕਿਉਂ ਚੁੱਭਦੀ ਲੋਕਾਂ ਨੂੰ? ਉਹ ਇਸ ਲਈ ਕਿ ਆਪਣੀ ਲੀਡਰਸ਼ਿਪ 'ਚ ਕਮੀ ਹੈ, ਸਾਡੇ 'ਚ ਕਮੀ ਹੈ। ਜਿਹੜੇ ਬੰਦੇ ਲੜਨਾ ਚਾਹੁੰਦੇ ਸਮਾਜ ਲਈ, ਜਿਹੜੇ ਬੰਦੇ ਪੰਜਾਬ ਲਈ ਲੜਨਾ ਚਾਹੁੰਦੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਵੱਡੀਆਂ ਵੱਡੀਆਂ ਡਿਫੈਂਡਰਾਂ 'ਚ ਘੁੰਮਿਆ ਜਾ ਰਿਹਾ, ਕਰੋੜਾਂ ਰੁਪਏ ਗੱਡੀਆਂ 'ਚ ਘੁੰਮਿਆ ਜਾ ਰਿਹਾ, ਬੜੇ ਬੜੇ ਫਾਰਮ ਹਾਊਸ ਬਣਾਏ ਜਾ ਰਹੇ ਪੰਜਾਬੀਆਂ ਦੇ ਜਿਹੜੀ ਅਣਖ ਨੂੰ ਵੇਚ ਕੇ। ਇਸ ਕਰਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ, ਕਿ ਜਿਹੜਾ ਮੀਡੀਆ ਨੂੰ ਦਬਾਇਆ ਜਾ ਰਿਹਾ, ਐਡਸ ਦੇ ਨਾਂ ਤੇ ਲਾਲਚ ਦਿੱਤੇ ਜਾ ਰਹੇ, ਪੰਜਾਬ ਨੂੰ ਖਤਮ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਇੱਕ ਉਹ ਉਹ ਪੰਜਾਬ ਇੱਕ ਕਹਿ ਲਓ ਵੀ ਇੱਕ ਗਦਰ ਹੈ, ਇੱਕ ਮੂਵਮੈਂਟ ਹੈ ਪੰਜਾਬ। ਪੰਜਾਬ ਤੋਂ ਅੰਗਰੇਜ਼ ਡਰਦਾ ਰਿਹਾ, ਪੰਜਾਬ ਤੋਂ ਮੁਸਲਮਾਨ ਮੁਗਲ ਡਰਦੇ ਰਹੇ, ਪਰ ਅੱਜ ਸਾਨੂੰ ਕੀ ਕੀਤਾ ਜਾ ਰਿਹਾ? ਸਾਨੂੰ ਕੀ ਕੀਤਾ ਜਾ ਰਿਹਾ? ਇੱਕ ਬਹੁਤ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਦੇ ਵਿੱਚੋਂ ਉਹ ਜਜ਼ਬਾ ਕੱਢਿਆ ਜਾ ਰਿਹਾ ਇਹ ਸਾਰੀਆਂ ਗੱਲਾਂ ਕਰਕੇ। ਤੇ ਮੈਂ ਇਹ ਕਹਿੰਦਾ ਕਿ ਜਦ ਤੱਕ ਸਾਡੀ ਜਿਹੜੀ ਲੀਡਰਸ਼ਿਪ ਹੈ ਕਿਸੇ ਵੀ ਪਾਰਟੀ ਦੀ ਹੈ, ਜਦ ਤੱਕ ਉਹ ਪੰਜਾਬ ਨਾਲ ਨਹੀਂ ਪਿਆਰ ਕਰਦੀ, ਜਦ ਤੱਕ ਸਾਡੇ ਜਿਹੜੇ ਲੋਕ ਹੈ ਆਪਣਾ ਕਲਚਰ ਨਹੀਂ ਸਮਝਦੇ, ਆਪਣਾ ਸੱਭਿਆਚਾਰ ਨਹੀਂ ਸਮਝਦੇ, ਉਦੋਂ ਤੱਕ ਸਾਨੂੰ ਭਵਿੱਖ ਸਾਡਾ ਜਿਹੜਾ ਪੰਜਾਬ ਦਾ ਹੈ ਉਹ ਧੁੰਦਲਾ ਦਿਖ ਰਿਹਾ।
ਬਿਲਕੁਲ ਜੀ, ਜਿਸ ਤਰੀਕੇ ਨਾਲ ਐਡਵੋਕੇਟ ਪਰਮਜੀਤ ਸਿੰਘ ਪੰਮਾ ਹੁਣਾਂ ਨੇ ਸਾਡੇ ਨਾਲ ਬੇਬਾਕੀ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਇਹਨਾਂ ਵੱਲੋਂ ਇੱਕ ਬੀੜਾ ਚੁੱਕਿਆ ਗਿਆ ਸੀ, ਪੰਜਾਬ ਦੇ ਲੋਕ ਜਿਹੜੇ ਆ ਹਿਮਾਚਲ 'ਚ ਐਂਟਰੀ ਕਰਦੇ ਨੇ, ਉਹਨਾਂ ਤੋਂ ਐਂਟਰੀ ਟੈਕਸ ਜਿਹੜਾ ਹਿਮਾਚਲ ਸਰਕਾਰ ਵੱਲੋਂ ਵਸੂਲਿਆ ਜਾ ਰਿਹਾ, ਅੱਜ ਧਰਨਾ ਵੀ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਬੇਬਾਕੀ ਨਾਲ ਸਾਡੇ ਨਾਲ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿ ਕੇ ਭੰਡਿਆ ਜਾ ਰਿਹਾ। ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਿਸ ਤਰੀਕੇ ਨਾਲ ਪੰਜਾਬੀਆਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਉਸ ਨੂੰ ਲੈ ਕੇ ਵੀ ਇਹਨਾਂ ਨੇ ਗੱਲਬਾਤ ਕੀਤੀ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, D five channel Punjabi, Nangal.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।